ਜ਼ਿੰਦਗੀ ਵਿੱਚ ਹਾਲਾਤ ਕਿੰਨੇ ਵੀ ਖਰਾਬ ਕਿਉਂ ਨਾ ਹੋਣ, ਜੇ ਦਿਲ 'ਚ ਜੋਸ਼ ਤੇ ਇਰਾਦਾ ਪੱਕਾ ਹੋਵੇ ਤਾਂ ਰੱਬ ਵੀ ਤੈਨੂੰ ਰੋਕ ਨਹੀਂ ਸਕਦਾ। ਅੱਜ ਤੁਹਾਨੂੰ ਉਸ ਕਹਾਣੀ ਦੇ ਰੂਬਰੂ ਕਰਾ ਰਹੇ ਹਾਂ, ਜਿਸ ਕਹਾਣੀ ਵਿੱਚ ਤੁਹਾਨੂੰ ਉਹ ਦੱਸਿਆ ਜਾ ਰਿਹਾ ਹੈ ਕਿ ਜ਼ਿੰਦਗੀ ਦੇ ਵਿੱਚ ਕਦੇ ਵੀ ਹਾਰ ਨਹੀਂ ਮੰਨਣੀ। ਇੱਕ ਛੋਟੇ ਪਿੰਡ 'ਚ ਨਾ ਇੱਕ ਗੁਰਪ੍ਰੀਤ ਨਾਂ ਦਾ ਲੜਕਾ ਸੀ। ਉਹ ਬਚਪਨ ਦੇ ਵਿੱਚ ਹੀ ਉਹਦਾ ਸੁਪਨਾ ਇੱਕ ਵੱਡਾ ਖਿਡਾਰੀ ਬਣਨ ਦਾ ਸੀ, ਪਰ ਲੋਕ ਉਸ ਨੂੰ ਹਮੇਸ਼ਾ ਕਹਿੰਦੇ ਸੀ ਕਿ ਤੂੰ ਵੱਡਾ ਖਿਡਾਰੀ ਨਹੀਂ ਬਣ ਸਕਦਾ, ਤੇਰੇ ਕੋਲ ਨਾ ਤੇ ਸਹੂਲਤਾਂ ਹੈਗੀਆਂ ਤੇ ਨਾ ਸਾਧਨ ਹੈਗੇ ਆ, ਕਿਉਂਕਿ ਉਹ ਇੱਕ ਗਰੀਬ ਘਰ ਦਾ ਸੀ। ਪਰ ਗੁਰਪ੍ਰੀਤ ਉਹ ਪੱਕਾ ਇਰਾਦੇ ਵਾਲਾ ਇਨਸਾਨ ਸੀ। ਉਹ ਰੋਜ਼ ਸਵੇਰੇ ਉੱਠਦਾ ਸੀ, ਗਰਾਊਂਡ ਦੇ ਵਿੱਚ ਜਾਂਦਾ ਸੀ ਤੇ ਕੱਚੇ ਮੈਦਾਨ ਦੇ ਉੱਪਰ ਨਾ ਦੌੜਦਾ ਸੀ ਤੇ ਆਪਣੇ ਸੁਪਨੇ ਦੇ ਮਗਰ ਨਾ ਭੱਜਿਆ ਹੀ ਰਹਿੰਦਾ ਸੀ ਕਿ ਮੈਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ। ਇੱਕ ਦਿਨ ਨਾ ਅਚਾਨਕ ਹੀ ਉਹਨੂੰ ਨਾ ਦੌੜਦੇ ਦੌੜਦੇ ਨੂੰ ਅਚਾਨਕ ਉਹ ਡਿੱਗ ਗਿਆ ਤੇ ਉਹਦੇ ਸੱਟ ਲੱਗ ਗਈ। ਤੇ ਲੋਕੀ ਉਹਨੂੰ ਉਹਦੀ ਸੱਟ ਲੱਗੀ ਵੇਖ ਕੇ ਨਾ ਉਹਨੂੰ ਇਹ ਨਹੀਂ ਪੁੱਛਿਆ ਕਿ ਤੂੰ ਠੀਕ ਆ, ਸਗੋਂ ਉਹਦਾ ਮਜ਼ਾਕ ਉਡਾਇਆ ਕਿ ਹੁਣ ਨਹੀਂ ਤੂੰ ਖੇਡ ਸਕਦਾ, ਹੁਣ ਤੇਰਾ ਖੇਡਣ ਦਾ ਸੁਪਨਾ ਜਿਹੜਾ ਹੈ ਉਹ ਖਤਮ ਹੋ ਚੁੱਕਾ ਹੈ। ਪਰ ਜਦੋਂ ਉਹ ਡਿੱਗਾ ਸੀ, ਉਹਦੇ ਸੱਟ ਲੱਗੀ ਸੀ, ਪਤਾ ਉਹਨੇ ਇੱਕ ਆਪਣੇ ਵਿਰੋਧੀਆਂ ਨੂੰ ਕਿਹੜੀ ਗੱਲ ਕਹੀ? ਉਹਨੇ ਕਿਹਾ, ਹਾਰ ਤਾਂ ਮੈਂ ਤਦ ਮੰਨਾਂਗਾ ਜਦ ਮੇਰੇ ਅੰਦਰੋਂ ਹੌਸਲਾ ਮਰ ਜਾਏਗਾ। ਕਹਿੰਦਾ, ਜਿੰਨਾ ਤੱਕ ਮੈਨੂੰ ਆਪਣੇ ਆਪ ਤੇ ਵਿਸ਼ਵਾਸ ਆ, ਓਨਾ ਤੱਕ ਮੈਂ ਕਦੇ ਵੀ ਹਾਰ ਨਹੀਂ ਮੰਨ ਸਕਦਾ। ਫਿਰ ਨਾ ਮਹੀਨੇ ਬੀਤ ਗਏ, ਉਹ ਲਾਠੀ ਦੇ ਸਹਾਰੇ ਤੁਰਦਾ ਰਿਹਾ, ਪਰ ਹਰ ਦਿਨ ਥੋੜ੍ਹਾ ਥੋੜ੍ਹਾ ਕਰਕੇ ਖੁਦ ਨੂੰ ਦੁਬਾਰਾ ਖੜ੍ਹਾ ਕਰਦਾ ਰਿਹਾ। ਕਿਉਂਕਿ ਜਦੋਂ ਇਨਸਾਨ ਨੂੰ ਕੋਈ ਸੱਟ ਵੱਜਦੀ ਆ, ਕੋਈ ਇਨਸਾਨ ਨੂੰ ਤਾਅਨਾ ਵੱਜਦਾ ਏ, ਤਾਂ ਉਹ ਗੇਮ ਸਿਰਫ ਗੇਮ ਨਹੀਂ ਰਹਿ ਜਾਂਦੀ, ਉਹ ਇੱਕ ਉਹਦੇ ਵਾਸਤੇ ਬੜਾ ਤਕੜਾ ਚੈਲੰਜ ਬਣ ਜਾਂਦਾ ਕਿ ਮੈਂ ਲੋਕਾਂ ਦੇ ਮੂੰਹ ਬੰਦ ਕਰਨੇ ਆ। ਮੈਨੂੰ ਕੋਈ ਆਹ ਗੱਲ ਕਹਿ ਕੇ ਗਿਆ ਤਾਂ ਮੈਂ ਉਹਨੂੰ ਉਸ ਦੀ ਗੱਲ ਦਾ ਜਵਾਬ ਜਿੱਤ ਕੇ ਦੇਣਾ ਏ, ਕਿਉਂਕਿ ਹਮੇਸ਼ਾ ਲੋਕੀ ਜਿੱਤ ਨੂੰ ਯਾਦ ਰੱਖਦੇ ਆ, ਹਾਰ ਨੂੰ ਨਹੀਂ। ਸਾਲ ਬਾਅਦ ਨਾ ਉਹ ਗੁਰਪ੍ਰੀਤ ਨਾ ਦੁਬਾਰਾ ਫੇਰ ਆਪਣੀ ਗੇਮ ਦੀ ਪ੍ਰੈਕਟਿਸ ਕਰਨ ਲੱਗ ਪਿਆ ਤੇ ਉਹ ਨਾ ਸੂਬੇ ਦੇ ਵਿੱਚ ਨਾ ਜਦੋਂ ਮਤਲਬ ਆਪਣੀ ਸਟੇਟ ਦੇ ਵਿੱਚ ਖੇਡਿਆ ਤਾਂ ਉੱਥੇ ਉਹਨੇ ਸੋਨੇ ਦਾ ਤਮਗਾ ਜਿੱਤਿਆ, ਪਹਿਲੇ ਨੰਬਰ ਤੇ ਆਇਆ। ਤੇ ਜਿਹੜੇ ਲੋਕੀ ਉਹਦਾ ਹੱਸ ਹੱਸ ਕੇ ਮਜ਼ਾਕ ਉਡਾਉਂਦੇ ਸੀ ਨਾ, ਉਹਨਾਂ ਲੋਕਾਂ ਨੇ ਫਿਰ ਤਾੜੀਆਂ ਵਜਾਈਆਂ। ਤੇ ਫਿਰ ਗੁਰਪ੍ਰੀਤ ਸਿੰਘ ਨੇ ਪਤਾ ਮੰਚ ਦੇ ਉੱਪਰ ਜਾ ਕੇ ਮਾਈਕ ਦੇ ਵਿੱਚ ਕੀ ਬੋਲਿਆ? ਕਹਿੰਦਾ, ਜ਼ਿੰਦਗੀ ਦੇ ਵਿੱਚ ਹਾਲਾਤ ਕਿੰਨੇ ਵੀ ਖਰਾਬ ਕਿਉਂ ਨਾ ਹੋਣ, ਜੇ ਦਿਲ 'ਚ ਜੋਸ਼ ਤੇ ਇਰਾਦਾ ਪੱਕਾ ਹੋਵੇ ਤਾਂ ਰੱਬ ਵੀ ਤੈਨੂੰ ਰੋਕ ਨਹੀਂ ਸਕਦਾ। ਕਦੇ ਵੀ ਹਾਰ ਨਾ ਮੰਨੋ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।